ਦੋਰਾਹਾ ਦੇ ਪਿੰਡ ਰਾਜਗੜ੍ਹ ਤੋਂ ਉੱਠ ਕੇ ਕੈਨੇਡਾ ਤੱਕ ਆਪਣੀ ਮਿਹਨਤ ਅਤੇ ਇਮਾਨਦਾਰੀ ਦੇ ਨਾਲ ਕਾਮਯਾਬੀ ਦਾ ਨਵਾਂ ਇਤਿਹਾਸ ਲਿਖਣ ਵਾਲੇ ਦਰਸ਼ਨ ਸਿੰਘ ਸਾਹਸੀ ਦਾ ਕੈਨੇਡਾ ਦੇ ਵਿੱਚ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਇਹ ਖਬਰ ਜਿਵੇਂ ਹੀ ਪਿੰਡ ਰਾਜਗੜ੍ਹ ਪਹੁੰਚੀ, ਸਾਰਾ ਇਲਾਕਾ ਸੋਗ ਦੇ ਵਿੱਚ ਡੁੱਬ ਗਿਆ ਹੈ। ਪਿੰਡ ਦੀਆਂ ਗਲੀਆਂ ਜਿੱਥੇ ਤੱਕ ਉਸ ਦੇ ਨਾਮ ਦੇ ਜਸ਼ਨ ਮਨਾਏ ਜਾਂਦੇ ਸਨ, ਹੁਣ ਉੱਥੇ ਚੁੱਪੀ ਦੀ ਚਾਦਰ ਦੇ ਵਿੱਚ ਲਿਪਟ ਗਈਆਂ ਨੇ। 68 ਸਾਲਾ ਦਰਸ਼ਨ ਸਿੰਘ ਸਾਹਸੀ ਦਾ ਜਨਮ 1956 ਦੇ ਵਿੱਚ ਪਿੰਡ ਰਾਜਗੜ੍ਹ 'ਚ ਹੋਇਆ ਸੀ। ਉਹਨਾਂ ਨੇ ਆਪਣੀ ਮੁੱਢਲੀ ਪੜ੍ਹਾਈ ਸਕੂਲ ਰਾਜਗੜ੍ਹ ਤੋਂ ਕੀਤੀ ਤੇ ਫਿਰ ਦੋਰਾਹਾ ਦੇ ਕਾਲਜ ਤੋਂ ਗ੍ਰੈਜੂਏਸ਼ਨ ਪੂਰੀ ਕੀਤੀ। ਪੜ੍ਹਾਈ ਦੇ ਕੁਝ ਸਾਲ ਬਾਅਦ ਉਹਨਾਂ ਨੇ ਖੇਤੀ ਕੀਤੀ, ਪਰ ਉੱਚੀਆਂ ਉਡਾਨਾਂ ਭਰਨ ਦਾ ਜਜ਼ਬਾ ਉਹਨਾਂ ਦੇ ਅੰਦਰ ਸੀ। ਨੌਜਵਾਨੀ ਦੇ ਵਿੱਚ ਉਹ ਦੁਬਈ ਗਏ ਤੇ ਇੱਕ ਕਰੂਜ਼ ਦੇ ਉੱਤੇ ਨੌਕਰੀ ਕੀਤੀ। ਦੁਬਈ ਤੋਂ ਉਹਨਾਂ ਨੇ ਕੈਨੇਡਾ ਦਾ ਰੁਖ ਕੀਤਾ, ਜਿੱਥੇ ਸ਼ੁਰੂਆਤੀ ਦਿਨਾਂ ਦੇ ਵਿੱਚ ਉਹਨਾਂ ਨੂੰ ਬਹੁਤ ਸੰਘਰਸ਼ ਕਰਨਾ ਪਿਆ। ਛੋਟੀਆਂ-ਛੋਟੀਆਂ ਨੌਕਰੀਆਂ ਕਰਦਿਆਂ ਉਹਨਾਂ ਨੇ ਮਿਹਨਤ ਦੇ ਨਾਲ ਕੱਪੜੇ ਦੀ ਰੀਸਾਈਕਲਿੰਗ ਦਾ ਕਾਰੋਬਾਰ ਸ਼ੁਰੂ ਕੀਤਾ। ਮਿਹਨਤ ਅਤੇ ਇਮਾਨਦਾਰੀ ਅਤੇ ਦ੍ਰਿੜਤਾ ਦੇ ਨਾਲ ਇਹ ਛੋਟਾ ਕਾਰੋਬਾਰ ਕਿਸ ਵੇਲੇ ਅਰਬਾਂ ਖਰਬਾਂ ਦੀ ਕੰਪਨੀ 'ਚ ਬਦਲ ਗਿਆ, ਇਹ ਪਤਾ ਹੀ ਨਹੀਂ ਚੱਲਿਆ।
ਮੇਰੇ ਹਲਕੇ ਦੇ ਰਾਜਗੜ੍ਹ ਪਿੰਡ ਦੇ ਸਾਡੇ ਉਦਮੀ, ਜਿਹੜੇ ਕਿ ਕੈਨੇਡਾ ਦੀਆਂ ਧਰਤੀਆਂ ਤੇ ਜਾ ਕੇ ਦਰਸ਼ਨ ਸਿੰਘ ਮੰਨਾ ਜੀ ਸਫਲਤਾ ਦੇ ਝੰਡੇ ਗੱਡੇ, ਇੱਕ ਸਫਲ ਵਪਾਰੀ ਜਿਹੜੇ ਪਿਛਲੇ ਲੰਬੇ ਸਮੇਂ ਤੋਂ ਕੈਨੇਡਾ ਦੀ ਧਰਤੀ ਤੇ ਰਹਿ ਰਹੇ ਸੀ। ਬੜੀ ਦੁੱਖ ਦੀ ਗੱਲ ਹੈ ਕਿ ਫਿਰਕੂ ਲੋਕਾਂ ਨੇ ਉਹਨਾਂ ਦੇ ਘਰ ਮੂਹਰੇ ਉਹਨਾਂ ਦੇ ਗੋਲੀਆਂ ਚਲਾ ਦਿੱਤੀਆਂ ਗਈਆਂ ਤੇ ਜਿਨ੍ਹਾਂ ਦੇ ਨਾਲ ਸਰਦਾਰ ਦਰਸ਼ਨ ਸਿੰਘ ਜੀ ਦੀ ਮੌਤ ਹੋ ਗਈ। ਇਹ ਬਹੁਤ ਹੀ ਦੁਖਦਾਈ ਖਬਰ ਹੈ। ਸਾਡੇ ਜਿਹੜੇ ਪ੍ਰਵਾਸੀ ਭਰਾ ਜਿਹੜੇ ਵਿਦੇਸ਼ਾਂ ਦੇ ਵਿੱਚ ਰਹਿੰਦੇ ਆ, ਜਦੋਂ ਉਹ ਤਰੱਕੀ ਕਰਦੇ ਆ, ਉੱਥੋਂ ਦੇ ਲੋਕ ਉਹਨਾਂ ਨੂੰ ਦੇਖ ਕੇ ਨਹੀਂ ਜਰਦੇ। ਸੋ ਮੈਂ ਕੈਨੇਡਾ ਸਰਕਾਰ ਨੂੰ ਅਪੀਲ ਕਰਦਾ ਕਿ ਇਸ ਦੀ ਜਾਂਚ ਕਰਾ ਕੇ ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣ, ਤਾਂ ਕਿ ਇਦਾਂ ਦੇ ਜਿਹੜੀ ਨਫ਼ਰਤੀ ਅੱਗ ਸਹਿਜੇ ਸਹਿਜੇ ਕੈਨੇਡਾ ਦੇ ਵਿੱਚ ਫੈਲ ਰਹੀ ਆ, ਉਸ ਨਫ਼ਰਤੀ ਅੱਗ ਨੂੰ ਰੋਕਿਆ ਜਾ ਸਕੇ। ਮੈਂ ਭਾਰਤ ਸਰਕਾਰ ਤੋਂ ਵੀ ਮੰਗ ਕਰਦਾ ਕਿ ਉਹ ਇਸ ਮਾਮਲੇ ਦੇ ਉੱਤੇ ਦਖਲ ਦੇਣ ਅਤੇ ਕੈਨੇਡਾ ਸਰਕਾਰ ਨੂੰ ਤਾਈਦ ਕਰਨ, ਹਦਾਇਤਾਂ ਕਰਨ ਕਿ ਜੋ ਦਰਸ਼ਨ ਸਿੰਘ ਜੀ ਦੇ ਕਾਤਲ ਨੇ, ਉਹਨਾਂ ਨੂੰ ਜਲਦੀ ਤੋਂ ਜਲਦੀ ਟਰੇਸ ਕਰਕੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣ। ਸਜ਼ਾਵਾਂ ਦੇਣ ਦਾ ਮਕਸਦ ਇਹ ਹੈ ਕਿ ਭਵਿੱਖ ਦੇ ਵਿੱਚ ਜਿਹੜੀ ਅਜਿਹੀ ਘਟਨਾ ਵਾ, ਉਹ ਦੁਬਾਰਾ ਨਾ ਹੋ ਸਕੇ।
ਸਰ, ਕਿਆ ਨਾਮ ਤੁਹਾਡਾ?
ਮੇਰਾ ਨਾਮ ਨਿਤਿਨ ਹੈ ਸਰ।
ਜਿਹੜੇ ਦਰਸ਼ਨ ਸਿੰਘ ਸੈਸੀ ਜੀ ਤੇ ਉਹਨਾਂ ਨਾਲ ਤੁਹਾਡੀ ਕੀ ਰਿਲੇਸ਼ਨਸ਼ਿਪ?
ਸਰ, ਬੇਸਿਕਲੀ ਮੈਂ ਉਹਨਾਂ ਦਾ EMPLOYE ਸੀਗਾ ਸਿੰਸ ਲਾਸਟ 5 ਇਅਰ।
ਕੀ ਗੱਲਬਾਤ ਹੋਈ ਕੈਨੇਡਾ ਤੋਂ ਜਿਹੜੀ ਉੱਥੇ ਇੰਸੀਡੈਂਟ ਹੋਇਆ, ਤੁਹਾਨੂੰ ਕਿੱਦਾਂ ਪਤਾ ਲੱਗਾ ਉਹਦਾ?
ਸਰ, ਇੰਸੀਡੈਂਸ ਬੇਸਿਕਲੀ ਇਹ ਹੋਈ ਹੈ, ਇਹ ਮਾਰਨਿੰਗ 9:30 ਦੇ ਤਕਰੀਬਨ ਅਰਾਊਂਡ ਟਾਈਮ ਸੀਗਾ। ਇਹ ਆਪਣੇ ਘਰੋਂ ਆਫਿਸ ਲਈ ਨਿਕਲੇ ਸੀਗੇ ਤੇ ਇਹਦੇ ਆਪੋਜ਼ਿਟ ਸਾਈਡ ਇਹਨਾਂ ਦੇ ਇੱਕ ਕੋਈ ਅਨਨੋਨ ਪਰਸਨ ਸੀਗਾ, ਉਹ ਇਹਨਾਂ ਨੂੰ ਸ਼ੂਟ ਕਰ ਗਿਆ ਜੀ।
ਜਿੱਦਾਂ ਇੱਕ ਵੱਡਾ ਨਾਮ ਸੀ ਇੰਡੀਆ ਦਾ ਤੇ ਕੈਨੇਡਾ 'ਚ ਜਾ ਕੇ ਨਾਮ ਕਮਾਇਆ, ਆਪਣਾ ਕੀ ਬੇਸਿਕਲੀ ਕਾਰੋਬਾਰ ਕੀ ਸੀ, ਕਿਸ ਤਰ੍ਹਾਂ ਚੇਨ ਚੱਲਦੀ ਸੀ ਸਾਰੀ?
ਸਰ, ਬੇਸਿਕਲੀ ਸਾਡਾ ਰਿਸਾਈਕਲਿੰਗ ਕਲੋਥਿੰਗ ਦਾ ਕੰਮ ਸੀਗਾ, ਇੰਪੋਰਟ ਐਕਸਪੋਰਟ ਦਾ ਕੰਮ ਸੀਗਾ। ਬੇਸਿਕਲੀ ਜੋ ਯੂਜ਼ਡ ਕਲੋਥਸ ਹੁੰਦੇ ਸੀਗੇ, ਉਹ ਅਸੀਂ ਇੰਪੋਰਟ ਐਕਸਪੋਰਟ ਕਰਦੇ ਸੀ ਫਰਦਰ ਵੇਰੀਅਸ ਕੰਟਰੀਜ਼।
ਕਿੰਨੇ ਕੁ EMPLOYEES ਨੂੰ ਜਿਹੜੇ ਉਹਨੇ ਇੱਥੇ ਰੁਜ਼ਗਾਰ ਨਾਲ ਜੋੜਿਆ ਇੰਟਰਨੈਸ਼ਨਲ ਧਰਤੀ ਤੇ ਜਾ ਕੇ?
EMPLOYE sir, ਅਗਰ ਆਪਾਂ ਲਮਸਮ ਗੱਲ ਕਰੀਏ ਤਾਂ ਸਾਡੇ ਜਿਹੜਾ ਹੈੱਡ ਪਲਾਂਟ ਕਾਂਡਲੇ 'ਚ ਹੈਗਾ ਇਸ ਟਾਈਮ, ਉੱਥੇ 700 ਤੋਂ 800 ਵਰਕਰ ਕੰਮ ਕਰ ਰਿਹਾ ਜੀ।
ਤੇ ਦਰਸ਼ਨ ਸਿੰਘ ਜੀ ਨਾਲ ਤੁਹਾਡੀ ਕਦੋਂ ਗੱਲ ਹੋਈ ਸੀ ਜੀ?
ਮੇਰੀ ਸਰ ਲਾਸਟ ਨਾਈਟ ਹੀ ਗੱਲ ਹੋਈ ਹੈ, ਤਕਰੀਬਨ ਇੰਸੀਡੈਂਸ ਤੋਂ ਅੱਧਾ ਘੰਟਾ ਪਹਿਲਾਂ ਆਪਾਂ ਕਹਿ ਸਕਦੇ ਹਾਂ ਜੀ।
ਕੀ ਗੱਲਬਾਤ ਹੋਈ ਕੁਛ?
ਮੇਰੇ ਕੰਮ ਦੇ ਸਿਲਸਿਲੇ 'ਚ ਗੱਲ ਹੋਈ ਸੀਗੀ ਸਰ। ਉਦੋਂ ਬਿਲਕੁਲ ਨੋਰਮਲ ਬਿਹੇਵੀਅਰ ਸੀਗਾ ਉਹਨਾਂ ਦਾ, ਨੋਰਮਲ ਉਹਨਾਂ ਨੇ ਗੱਲਬਾਤ ਕੀਤੀ ਮੇਰੇ ਨਾਲ।
ਕਦੋਂ ਕੁ ਸ਼ਿਫਟ ਹੋਏ ਸੀ ਇਹ ਜੀ ਕੈਨੇਡਾ ਇੱਥੋਂ?
ਅਰਾਊਂਡ 40 ਕੁ ਸਾਲ ਹੋ ਚੱਲੇ ਸਰ ਇਹਨਾਂ ਨੂੰ। ਇਹਨਾਂ ਦੀ ਪੂਰੀ ਫੈਮਿਲੀ ਬਾਹਰ ਸੈਟਲ ਸੀ ਸਰ।
ਕੌਣ ਕੌਣ ਹੈ ਫੈਮਿਲੀ 'ਚ?
ਇਹਨਾਂ ਦੇ ਸਰ ਦੋ ਬੇਟੇ ਨੇ, ਬਸ ਦੋ ਬੇਟੇ ਨੇ, ਇੱਕ ਮੈਰਿਡ ਹੈ, ਇੱਕ ਅਨਮੈਰਿਡ ਹੈ ਜੀ।
ਕ੍ਰੀਮੇਸ਼ਨ ਵਗੈਰਾ ਫਿਰ ਉੱਥੇ ਕੀਤਾ ਜਾਣਾ ਜੀ?
ਉਹ ਹੋਪਫੁਲੀ ਉੱਥੇ ਕੀਤਾ ਜਾਏਗਾ ਸਰ ਸਾਰਾ ਪ੍ਰੋਸੀਜਰ।
ਤੇ ਉਰੇ ਉਹਨਾਂ ਦਾ ਕੀ ਆਪਰੇਸ਼ਨਸ ਹੁੰਦੇ ਸੀਗੇ ਜੀ?
ਸਰ, ਆਪਰੇਸ਼ਨ ਬੇਸਿਕਲੀ ਸਾਰਾ ਲੀਡ ਉਹੀ ਕਰਦੇ ਸੀਗੇ, ਔਨਲਾਈਨ ਸਾਰਾ ਟੱਚ 'ਚ ਰਹਿੰਦੇ ਸੀ, ਅਸੀਂ ਉਹਨਾਂ ਨਾਲ ਕਨੈਕਟਡ ਰਹਿੰਦੇ ਸੀਗੇ। ਸੋ ਇਸ ਤਰ੍ਹਾਂ ਇੱਕ ਚੇਨ ਬਣੀ ਸੀ ਅਤੇ ਅਸੀਂ ਵਰਕ ਨੂੰ ਫੋਲੋ ਅਪ ਕਰਦੇ ਸੀਗੇ, ਜਿੱਦਾਂ ਉਹ ਸਾਨੂੰ ਇੰਸਟਰਕਸ਼ਨ ਦਿੰਦੇ ਸੀਗੇ ਜੀ।
ਜਿਵੇਂ ਤੁਸੀਂ ਦੱਸਿਆ ਵੀ ਕਾਂਡਲੇ 700 ਦੇ ਆਸ-ਪਾਸ ਵਰਕਰ ਸੀਗੇ, ਆਲ ਓਵਰ ਵਰਲਡ ਕਿੰਨੀ ਕੁ ਬੰਦਿਆਂ ਨੂੰ ਰੋਜ਼ਗਾਰ ਦਿੱਤਾ ਹੋਇਆ ਸੀ?
ਜਿਸ ਤਰ੍ਹਾਂ
Sir, all over world counting ਦਾ ਐਗਜ਼ੈਕਟ ਆਪਾਂ ਕਹਿ ਨਹੀਂ ਸਕਦੇ, ਬਟ ਕਾਫੀ ਬੰਦੇ ਸੀ, ਕਿਉਂਕਿ ਸਾਡਾ ਆਪਣਾ ਕੈਨੇਡਾ ਦੇ ਵਿੱਚ ਵੀ ਪਲਾਂਟ ਹੈਗਾ ਰਿਸਾਈਕਲਿੰਗ ਦਾ, ਉੱਥੇ ਵਰਕ ਚੱਲਦਾ ਸੀਗਾ, ਇਸ ਕਰਕੇ ਕਾਫੀ ਪਰਸਨ ਕਨੈਕਟਡ ਸੀਗੇ ਇਹਨਾਂ ਨਾਲ।
ਜਿਸ ਤਰ੍ਹਾਂ ਸਰ ਪਿੰਡ ਦੇ ਲੋਕਾਂ ਦਾ ਵੀ ਕਹਿਣਾ ਕਿ ਅਸੀਂ ਅਨਮੋਲ ਹੀਰਾ ਗਵਾ ਲਿਆ, ਤੇ ਇਸ ਇੰਸੀਡੈਂਟ ਤੋਂ ਬਾਅਦ ਤੁਸੀਂ ਕੀ ਫੀਲ ਕਰਦੇ ਹੋ? ਜਿੱਦਾਂ ਤੁਹਾਡਾ ਇੱਕ ਵਧੀਆ ਬੌਸ ਇੱਥੋਂ ਦੁਨੀਆ ਤੇ ਨਹੀਂ ਰਿਹਾ, ਹੁਣ ਕੀ ਫੀਲ ਕਰਦੇ ਹੋ?
ਸਰ, ਇਹ ਦੇਖੋ ਲਾਈਫ ਟਾਈਮ 'ਚ ਕਦੇ ਵੀ ਮਤਲਬ ਪੂਰਾ ਨਹੀਂ ਹੋਊਗਾ ਸਰ ਇਹ ਘਾਟਾ, ਕਿਉਂਕਿ ਸਾਰਾ ਮਤਲਬ ਹਰੇਕ ਪਰਸਨ ਦੀ ਹੈਲਪ ਕਰਦੇ ਸੀ। ਈਵਨ ਕਿ ਮੇਰੀ ਵੀ ਬਹੁਤ ਵਾਰੀ ਹੈਲਪ ਕੀਤੀ ਉਹਨਾਂ ਨੇ, ਮੈਂ ਔਨ ਕੈਮਰਾ ਕਹਿ ਰਿਹਾ, ਬਹੁਤ ਹੈਲਪ ਕੀਤੀ ਫਾਈਨੈਂਸ਼ੀਅਲੀ ਵੀ, ਉੱਦਾਂ ਵੀ ਕਈ ਵਾਰ ਹੈਲਪ ਕੀਤੀ ਹੈਗੀ ਆ। ਪਿੰਡ ਦੇ ਵਿੱਚ ਵੀ ਜਿੰਨੇ ਮਤਲਬ ਜਿਹੜੇ ਨੀਡੀ ਲੋਕ ਸੀਗੇ, ਜਿਨ੍ਹਾਂ ਨੂੰ ਕੋਈ ਬਿਮਾਰੀ ਦੀ ਪ੍ਰੋਬਲਮ ਸੀ ਜਾਂ ਕੁਛ ਵੀ ਸੀ, ਹਰੇਕ ਦੀ ਹੈਲਪ ਕਰਦੇ ਸੀ ਸਰ।
ਗੁਰਬਖਸ਼ ਸਿੰਘ ਜੀ।
ਇਹ ਕੀ ਲੱਗਦੇ ਸੀ ਦਰਸ਼ਨ ਸਿੰਘ ਤੁਹਾਡੇ?
ਸਾਡੇ ਰਿਸ਼ਤੇਦਾਰ ਸੀ ਜੀ।
ਤੇ ਕਿੱਦਾਂ ਪਤਾ ਲੱਗਾ ਤੁਹਾਨੂੰ ਫਿਰ ਘਟਨਾ ਬਾਰੇ?
ਸਾਨੂੰ ਰਾਤ 9:30 ਵਜੇ ਫੋਨ ਆਇਆ ਰਾਤ, ਤੇ ਘਰਦਿਆਂ ਨੇ ਦੱਸਿਆ ਵੀ ਟੈਨਸ਼ਨ 'ਚ ਹੋ ਜਾਣਗੇ, ਸਵੇਰੇ ਦੱਸਿਆ ਫਿਰ।
ਤੇ ਬਾਪੂ ਜੀ, ਜਿਸ ਤਰ੍ਹਾਂ ਪਤਾ ਲੱਗਿਆ ਕਿ ਜਿੱਦਾਂ ਆਪ ਉਹ ਗਏ ਨੇ ਕੈਨੇਡਾ ਤੇ ਬਾਅਦ 'ਚ ਜਾ ਕੇ ਸਾਰੇ ਲੋਕਾਂ ਦੀ ਮਦਦ ਕੀਤੀ, ਰਿਸ਼ਤੇਦਾਰਾਂ ਦੀ ਮਦਦ ਕੀਤੀ, ਕਿਵੇਂ ਦਾ ਰਿਹਾ ਜੀਵਨ ਉਹਨਾਂ ਦਾ?
ਜੀਵਨ ਉਹਦਾ ਬਹੁਤ ਵਧੀਆ ਸੀ।
ਕਿਵੇਂ ਤੁਹਾਡੀ ਸਾਰਿਆਂ ਦੀ ਮਦਦ ਕਿਵੇਂ ਕਰਦੇ ਸੀਗੇ ਜੀ ਉਹ?
ਜਿੰਨੀ ਕਹਿ ਦੀ ਉਨੀ ਉਹ ਕਰਦਾ ਸੀ, ਚਾਹੇ ਤੀਆ ਬੰਦਾ, ਚਾਹੇ ਘਰ ਦਾ, ਚਾਹੇ ਬਾਹਰ ਦਾ, ਸਭ ਦੀ ਹੈਲਪ ਕਰਦਾ ਸੀ। ਹਰੇਕ ਰਿਸ਼ਤੇਦਾਰ ਦੀ, ਹਰੇਕ ਪਿੰਡ ਦੇ ਦੀ, ਹਰੇਕ ਨੇ ਜਿਹਨੇ ਬਾਂਹ ਫੜ ਲਈ, ਜਿਹੜਾ ਇਹਦੇ ਕੰਮ ਕਰਦਾ ਸੀ, ਉਹਦੀ ਬਹੁਤ ਹੈਲਪ ਕਰੀ ਹੈ। ਗੁਜਰਾਤ 'ਚ ਉਹਨਾਂ ਨੇ ਪਲਾਟ ਲੈ ਕੇ ਮਕਾਨ ਵੀ ਬਣਾ ਕੇ ਦਿੱਤੇ ਨੇ। ਜਿੰਨੀ ਲੇਬਰ ਹੈ, ਉਹਨਾਂ ਨੂੰ ਪਲਾਟ ਕਲੋਨੀ ਬਣਾ ਕੇ ਮਕਾਨ ਦੇ ਕਿਸ਼ਤਾਂ 'ਚ ਪੈਸੇ ਆਪਦੀ ਉਹਦੀ ਤਨਖਾਹ 'ਚੋਂ ਦਿੰਦਾ ਰਿਹਾ।
ਬਾਪੂ ਜੀ, ਤੁਸੀਂ ਵੀ ਕੈਨੇਡਾ ਇੱਥੇ ਰਹਿੰਦੇ ਹੋ ਜੀ?
ਹਾਂ ਜੀ, ਮੈਂ ਸਾਡਾ ਅਸੀਂ ਤਾਂ ਇੱਕੋ ਹੀ ਹਾਂ। ਇਹ ਤਾਂ ਛੋਟਾ ਜਿਹਾ ਸੀ ਜਦੇ ਅਸੀਂ ਇਕੱਠੇ ਹਾਂ।
ਤੇ ਫਿਰ ਹੁਣ ਕਦੋਂ ਆਏ ਸੀ ਉੱਥੋਂ ਜੀ ਤੁਸੀਂ? ਇਹਨਾਂ ਨੂੰ ਕਦੋਂ ਮਿਲੇ ਸੀ ਉੱਥੇ?
ਮੈਂ ਥੋੜ੍ਹਾ ਚਿਰ ਹੋਇਆ, ਮੈਂ ਪਰਸੋਂ ਦਾ ਗੱਲ ਕਰੀ ਇਹਦੇ ਨਾਲ। ਸਾਡੀ ਰੋਜ਼ ਗੱਲਬਾਤ ਹੁੰਦੀ ਵੀ ਆਹ ਕੰਮ ਹੋ ਗਿਆ, ਇਹਦਾ ਸੋਲਵ ਕਰਨਾ, ਮੈਂ ਕਰਦਾ, ਮੈਂ ਆਹ ਗੱਲ ਕਰਦਾ ਰੋਜ਼ਾਨਾ ਹੀ। ਹਾਂ।
ਤੇ ਪਿੰਡ ਨਾਲ ਕਿੰਨੇ ਕੁ ਜੁੜੇ ਹੋਏ ਸੀਗੇ?
ਹੈਂ ਜੀ?
ਪਿੰਡ ਨਾਲ ਕਿੰਨੇ ਕੁ
ਪਿੰਡ ਲੈਵਲ ਤੇ ਕਿੰਨੇ ਕੁ ਜੁੜੇ ਹੋਏ ਸੀ? ਪਿੰਡ ਲੈਵਲ ਤੇ ਜਦੋਂ ਆਉਂਦੇ ਸੀ ਤਾਂ ਫਿਰ ਕਿਸ ਤਰ੍ਹਾਂ ਦਾ ਹੁੰਦਾ?
ਪਿੰਡ ਤਕਰੀਬਨ ਇਹਦੇ ਕੋਲ 10 ਆ ਗਏ, 10 ਚਲੇ ਗਏ, 10 ਆ ਗਏ, 10 ਚਲੇ ਗਏ। ਬਾਹਰਲੇ ਦੋਰਾਹਾ ਸਾਰਾ।
ਕਿੰਨੀ ਦੇਰ ਬਾਅਦ ਚੱਕਰ ਮਾਰਦੇ ਸੀ?
ਚੱਕਰ 'ਚ ਕੰਮ ਪੈਂਦਾ ਜਦੇ ਆ ਜਾਂਦਾ ਸੀ। ਸਾਡੇ ਮੌਤ ਹੋਈ, ਦੂਏ ਦਿਨ ਆ ਗਿਆ ਸੀ। ਮੇਰੇ ਲੜਕੇ ਦੀ ਹੋ ਗਈ ਸੀ, ਦੂਏ ਦਿਨ ਆ ਗਿਆ ਸੀ।
ਬਜ਼ੁਰਗੋ, ਤੇ ਕੀ ਕਹੋਗੇ, ਜਿਵੇਂ ਹੁਣ ਵਿਦੇਸ਼ੀ ਧਰਤੀ ਤੇ ਵੀ ਸੁਰੱਖਿਆ ਨਹੀਂ ਹੈਗੀ, ਇੱਕ ਸ਼ਰੇਆਮ ਆ ਕੇ ਗੋਲੀਆਂ ਮਾਰ ਕੇ ਬੰਦੇ ਨੂੰ ਮਾਰ ਦਿੱਤਾ ਜਾਂਦਾ, ਕੀ ਕਹੋਗੇ ਇਹ ਘਟਨਾ ਤੇ?
ਇਹ ਤਾਂ ਬਹੁਤ ਮਾੜੀ ਗੱਲ ਹੈ ਜੀ। ਵੈਸੇ ਅਸੀਂ ਵੀ ਚਾਹੁੰਦੇ ਸੀ ਵੀ ਸਭ ਕੁਝ ਵੇਚ ਕੇ ਚਲੇ ਜਾਈਏ। ਇਹ ਘਟਨਾ ਨੇ ਸਾਨੂੰ ਹੁਣ ਅੱਜ ਨੱਕਾ ਲੱਗ ਗਿਆ ਸਾਡਾ, ਅਸੀਂ ਨਹੀਂ ਜਾਣਾ। ਜਿਹੜੇ ਬੱਚੇ ਨੇ ਉਹਨਾਂ ਨੂੰ ਵੀ ਵਾਪਸ ਲਿਆਵਾਂਗੇ, ਸਾਡਾ ਸਾਰਾ ਪਰਿਵਾਰ ਉੱਥੇ ਆ। ਹਾਂ।
ਤੇ ਹੁਣ ਉੱਥੋਂ ਦੀ ਸਰਕਾਰ ਤੋਂ ਕੀ ਨਿਆਂ ਦੀ ਮੰਗ ਕਰਦੇ ਹੋ ਕਿ ਇਨਸਾਫ ਜਿਹੜਾ?
ਇਨਸਾਫ ਤਾਂ ਮਿਲਣਾ ਚਾਹੀਦਾ।
ਕਿਉਂਕਿ ਕਾਰਨ ਵੀ ਹਾਲੇ ਤੱਕ ਕਹਿੰਦੇ ਨਹੀਂ ਸਾਹਮਣੇ ਨਹੀਂ ਆਇਆ ਵੀ ਕਿਉਂ ਮਾਰੀ ਜੀ।
ਅਜੇ ਕੋਈ ਕਾਰਨ ਨਹੀਂ ਸਾਹਮਣੇ ਆਇਆ। ਹਾਂ।
ਤੇ ਪਿੰਡ ਦੇ ਵਿੱਚ ਉਹਨਾਂ ਦੀ ਜ਼ਮੀਨ ਵਗੈਰਾ ਜਾਂ ਘਰ ਵਗੈਰਾ ਹੈ?
ਹਾਂ ਜੀ, ਇੱਥੇ ਕੋਠੀ ਆ ਨਾਲ।
ਕੌਣ ਹੁੰਦਾ ਫਿਰ ਉੱਥੇ?
ਖਾਲੀ ਪਈ ਆ ਜੀ, ਸਾਰੇ ਤਾਂ ਬਾਹਰ ਨੇ। ਤਾਂ ਹੀ ਤਾਂ ਹੀ ਇਹ ਨੇ।
ਦੇਖ ਰੇਖ ਕੌਣ ਠੀਕ।
ਇਹਨਾਂ ਨੂੰ ਤਾਂ ਹੀ ਤਾਂ ਕਿ ਵੀ ਸਾਫ਼ ਕਰ ਦਿਓ, ਉੱਥੇ ਬੈਠਾ ਕਰੋ।
ਇਹ ਵੀ ਇਹਨਾਂ ਦੀ ਇਹ ਫੁੱਲ ਕਰਨੀ।
ਤੇ ਹੁਣ ਉਰੇ ਜ਼ਮੀਨ ਵਗੈਰਾ ਕੌਣ ਪਾਉਂਦਾ ਜੀ, ਕੌਣ
ਜ਼ਮੀਨ ਇਹ ਵਾਹੁੰਦਾ ਜੀ ਭਤੀਜਾ।
ਠੀਕ।
ਹੂੰ।